ਅੱਜ ਗੁਰੂ ਮਹਾਰਾਜ ਦੇ ਰਜ਼ਾ ਦੇ ਵਿੱਚ ਰਾਜੀ ਹੋ, ਜੋ ਵੀ ਉਹਨਾਂ ਨੇ ਦਿੱਤਾ ਸਕੂਨ ਮਿਲਦਾ ਅੱਜ?
ਮੈਂ ਨਾ ਜੋ ਵੀ ਮਹਾਰਾਜ ਰਜ਼ਾ 'ਚ ਰੱਖਦਾ, ਮੈਂ ਹਰ ਇੱਕ 'ਚ ਰਾਜੀ ਹਾਂ। ਮੈਂ ਕਦੀ ਵੀ ਇਹ ਚੀਜ਼ ਨਹੀਂ ਕੀਤੀ ਤੇ ਮੈਨੂੰ ਆਹ ਦੋ ਮਾਲਕ, ਆਹ ਦੇ। ਨਾ ਜੀ ਨਾ, ਜਿੱਥੇ ਵੀ ਰੱਖਦਾ ਉਹ ਖੁਸ਼ੀਆਂ ਖੇੜੇ 'ਚ ਮੈਨੂੰ ਰੱਖਦਾ।
ਅੱਜ ਜਿਹੜਾ ਕੋਈ ਮਰਿਆਦਾ ਨਾਲ ਨਾਮ ਜਪਦਾ ਜੇ, ਉਹ ਬਹੁਤ ਘਰ 'ਚ ਸੁਖੀ ਜੇ, ਤੇ ਜਿਹੜਾ ਮੇਰੇ ਵਰਗਾ ਕਹਿੰਦਾ ਚੱਲ ਹੁਣ ਮੈਂ ਗੁਰਦੁਆਰੇ ਆ ਗਿਆ ਆ, ਪਾਠ ਕਰ ਲਿਆ ਆ, ਚੱਲ ਹੁਣ ਮੈਂ ਮੱਖਣ ਦੇ ਢਾਬੇ ਤੇ ਜਾ ਕੇ ਕੋਈ ਚਾਰ ਕੁ ਲੱਤਾਂ ਖਾਣਾ, ਨਹੀਂ, ਉਹ ਵੀ ਰਾਖਸ਼ ਹੀ ਖਾਣਾ ਜੀ।
ਬਾਬਾ ਜੀ, ਹਰ ਐਤਵਾਰ ਦੇਖਦੇ ਹੋ ਤੁਸੀਂ ਸੇਵਾ ਨਿਭਾਉਂਦੇ ਹੋ, ਕਿੰਨਾ ਕੁ ਸਕੂਨ ਮਾਰਦੇ ਹੋ ਇਸ ਸਥਾਨ ਤੇ ਆ ਕੇ?
ਬਹੁਤ ਸਾਡਾ ਭਾਗਾਂ ਵਾਲਾ ਦਿਨ ਹੁੰਦਾ ਜਿੱਦਣ ਐਤਵਾਰ ਹੁੰਦਾ ਆ, ਮਨ ਨੂੰ ਚਾਅ ਚੜ੍ਹਦੇ ਨੇ ਕਿ ਆਪਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ।
ਕਦੀ ਸ਼ਿਕਾਇਤ ਨਹੀਂ ਹੋਈ ਗੁਰੂ ਮਹਾਰਾਜ ਤੋਂ ਕਿ ਬਾਬਾ ਮੈਨੂੰ ਇਹ ਨਹੀਂ ਮਿਲਿਆ, ਆਹ ਨਹੀਂ ਦਿੱਤਾ, ਕਦੀ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ?
ਦੇਖੋ ਜੀ, ਉਹਨਾਂ ਨੇ ਸ਼ਿਕਾਇਤ ਦਾ ਕਦੀ ਮੌਕਾ ਹੀ ਨਹੀਂ ਦਿੱਤਾ ਮੈਨੂੰ।
ਕੀ ਬਦਲਾਅ ਕੀ ਆਇਆ ਜ਼ਿੰਦਗੀ ਦੇ ਵਿੱਚ, ਕਿ ਗੱਲ ਕੀਤੀ ਜਾਵੇ ਤਾਂ ਹਰ ਐਤਵਾਰ ਤੁਸੀਂ ਸੇਵਾ ਨਿਭਾਉਂਦੇ ਤੇ ਦਿਖਾਈ ਦਿੰਦੇ ਹੋ।
ਬਾਬਾ ਜੀ, ਮੇਰਾ ਤਾਂ ਜੀਵਨ ਹੀ ਬਦਲ ਗਿਆ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਸੇਵਾ ਨਿਭਾ ਰਹੇ ਹੋ ਉੱਥੇ, ਕਿੰਨਾ ਕੁ ਸਕੂਨ ਮਾਰਦਾ?
ਅੱਜ ਜੋ ਵੀ ਮੇਰੇ ਕੋਲ ਆ, ਕਾਰੋਬਾਰ ਆ, ਧੀਆਂ ਪੁੱਤ ਆ, ਵਾਈਫ ਆ, ਸਾਰਾ ਕੁਝ, ਮਾਂ ਬਾਪ, ਉਹਨਾਂ ਦੀ ਬਦੌਲਤ ਹੈ ਜੀ। ਵੇਖੋ, ਉਹਨਾਂ ਤੋਂ ਬਿਨਾਂ ਤਾਂ ਕੁਛ ਨਹੀਂ ਆ।
ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਇੱਥੇ ਆ ਕੇ, ਹਰੇਕ ਫਰਿਆਦ ਪੂਰੀ ਹੁੰਦੀ ਹੈ ਜੀ। ਮੈਂ ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਵੱਧ ਤੋਂ ਵੱਧ ਇੱਥੇ ਆਇਆ ਕਰਨ ਚੁਪਹਿਰਾ ਸਾਹਿਬ ਕੱਟਣ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰ ਐਤਵਾਰ ਦੇ ਐਤਵਾਰ ਦਿਨ ਅਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ ਪਹੁੰਚਦੇ ਹਾਂ ਤੇ ਜੋ ਸੰਗਤਾਂ ਚੁਪਹਿਰਾ ਸਾਹਿਬ ਕੱਟਦੀਆਂ ਨੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਮਨ ਦਾ ਜਿਹੜਾ ਸਕੂਨ ਹੈ, ਵਲਵਲੇ ਨੇ, ਉਹ ਜ਼ਰੂਰ ਤੁਹਾਡੇ ਨਾਲ ਸਾਂਝੇ ਕੀਤੇ ਜਾਂਦੇ ਨੇ। ਫਿਲਹਾਲ ਮੈਂ ਜਿਸ ਜਗ੍ਹਾ ਤੇ ਮੌਜੂਦ ਹਾਂ, ਇਹ ਸ਼ਹੀਦਾਂ ਸਾਹਿਬ ਦੇ ਰਾਹ ਨੇ। ਤੁਸੀਂ ਦੇਖ ਪਾ ਰਹੇ ਹੋ ਕਿ ਜਦੋਂ ਤੱਕ ਤੁਹਾਡੀ ਨਿਗਾਹ ਪਵੇਗੀ ਉੱਥੇ ਸੰਗਤਾਂ ਦੇ ਜਿਹੜਾ ਅਪਾਰ ਕਿਰਪਾ ਨੇ ਜਿਹੜੀ ਆ ਉਹ ਤੁਹਾਨੂੰ ਦਿਖਾਈ ਦੇਵੇਗੀ ਤੇ ਵੱਡੀ ਗਿਣਤੀ ਦੇ ਵਿੱਚ ਇੱਥੇ ਸੰਗਤ ਪਹੁੰਚਦੀ ਹੈ, ਸੇਵਾ ਕਰਦੀ ਹੈ ਤੇ ਆਪਣੇ ਮਨ ਦੀਆਂ ਜੋ ਵੀ ਇੱਛਾਵਾਂ ਹੁੰਦੀਆਂ ਨੇ ਉਹ ਪੂਰੀਆਂ ਕਰਦੇ ਨੇ, ਕਿਉਂਕਿ ਚੁਪਹਿਰਾ ਸਾਹਿਬ ਦਾ ਮਕਸਦ ਹੀ ਇਹ ਬਣ ਚੁੱਕਿਆ ਕਿ ਜੋ ਵੀ ਲੋਕ ਜੋ ਵੀ ਮੰਗਦੇ ਨੇ ਉਹ ਸੋ ਪਾਉਂਦੇ ਨੇ। ਤੇ ਅੱਜ ਵੀ ਅਸੀਂ ਇੱਥੇ ਪਹੁੰਚੇ ਹਾਂ, ਅਸੀਂ ਜਿਹੜੀਆਂ ਸੰਗਤ ਇੱਥੇ ਪਹੁੰਚੀ ਹੋਈ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਤਾਂ ਉਹਨਾਂ ਕੋਲੋਂ ਜਾਣਾਂਗੇ ਕਿਵੇਂ ਕਿਵੇਂ ਦਾ ਸਕੂਨ ਮਾਣਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਡਾ ਭਾਗਾਂ ਵਾਲਾ ਦਿਨ ਹੁੰਦਾ ਜਿੱਦਣ ਐਤਵਾਰ ਹੁੰਦਾ ਆ, ਮਨ ਨੂੰ ਚਾਅ ਚੜ੍ਹਦੇ ਨੇ ਕਿ ਆਪਾਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਇਹ ਉਹ ਸੂਰਮੇ ਆ। ਇਹ ਜਿਹੜੇ ਚੌਂਕ ਦੇ ਵਿੱਚ ਅਸੀਂ ਖਲੋਤੇ ਆ, ਇਹ ਉਹ ਚੌਂਕ ਜੇ ਪੁਰਾਤਨ ਚੌਂਕ, ਜਦੋਂ ਸ਼ਹੀਦਾਂ ਸਿੰਘਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸ੍ਰੀ ਗੋਇੰਦਵਾਲ ਸਾਹਿਬ, ਜਿਹੜਾ ਸਾਡਾ ਸਿੱਖੀ ਦਾ ਧੁਰਾ, ਉੱਥੋਂ ਪੋਥੀਆਂ ਲੈ ਕੇ ਆਏ। ਮੀਰੀ ਪੀਰੀ ਦੇ ਮਾਲਕ ਬੰਦੀ ਛੋੜ ਦਾਤਾ ਦੋ ਜਹਾਨ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੂੰ ਬਾਣੀ ਨਾਲ ਬਹੁਤ ਪਿਆਰ ਸੀ, ਉਹ ਇਸ ਚੌਂਕ ਦੇ ਵਿੱਚ 4 ਘੰਟੇ ਆਣ ਕੇ ਪਹਿਲੋਂ ਖਲੋਤੇ, ਉਹਨਾਂ ਦਾ ਮਾਣ ਸਤਿਕਾਰ ਕੀਤਾ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜਦੋਂ ਦੇਖਿਆ ਤੇ ਬਹੁਤ ਹੀ ਮਨ ਨੂੰ ਜਿੱਦਾਂ ਚਾਅ ਚੜ੍ਹਦਾ ਨਾ ਵੀ ਮੇਰਾ ਲਾਲ ਹੈ। ਹਾਂਜੀ, ਜਿੱਦਾਂ ਪ੍ਰਿਥੀ ਚੰਦ ਵੀ ਹੋਇਆ ਤੇ ਉਹ ਗੁਰੂ ਘਰ ਦਾ ਹੀ ਪੁੱਤਰ ਹੋ ਕੇ ਤੇ ਗੁਰੂ ਘਰ ਦਾ ਹੀ ਵਿਰੋਧੀ ਬਣਿਆ। ਹਾਂਜੀ, ਇਹ ਉਹ ਚੌਂਕ ਪੁਰਾਤਨ ਚੌਂਕ, ਭਾਗਾਂ ਵਾਲਾ ਚੌਂਕ ਜੇ, ਜਿੱਥੇ ਸਾਡੇ ਗੁਰੂਆਂ ਦੇ ਚਰਨ ਪਏ। ਅਮਰ ਸ਼ਹੀਦ ਬਾਬਾ ਦੀਪ ਸਿੰਘ ਸੀਸ ਤਲੀ ਤੇ ਧਰ ਕੇ ਪ੍ਰਣ ਪੂਰਾ ਕਰਨ ਵਾਲੇ ਪਹਿਲੇ ਯੋਧੇ ਹੋਏ ਨੇ ਦੁਨੀਆ ਦੇ, ਜਿਨ੍ਹਾਂ ਨੇ ਅਰਦਾਸ ਕੀਤੀ ਸੀ ਵੀ ਸੱਚੇ ਪਾਤਸ਼ਾਹ, ਅਸੀਂ ਤੁਹਾਡੇ ਚਰਨਾਂ ਦੇ ਵਿੱਚ ਆਪਣਾ ਸੀਸ ਭੇਟ ਕਰਨਾ ਆ। ਲਕੀਰ ਸਾਹਿਬ ਤੋਂ ਤਾਂ ਫੇਰ ਉਹਨਾਂ ਲਕੀਰ ਖਿੱਚੀ ਵੀ ਜਿਹੜੇ ਆਪਣੇ ਮਾਵਾਂ ਦੇ ਪੁੱਤਰ ਨਾਲ ਆ ਜਾਣ, ਜਿਨ੍ਹਾਂ ਨੇ ਮੁੜ ਕੇ ਭੱਜਣਾ ਜੀ। ਹਾਂਜੀ, ਕਿਉਂਕਿ ਮਹਾਰਾਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਪਤਾ ਸੀ ਕਿ ਭੱਜਣਾ ਤੇ ਹੁਣ ਉਹਨਾਂ ਨੇ ਆ। ਹਾਂਜੀ, ਇਸ ਕਰਕੇ ਅਸੀਂ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਜਦੋਂ ਵੀ ਤੁਸੀਂ ਆਪਣੇ ਘਰੋਂ ਆਉਂਦੇ ਜੇ, ਮਰਿਆਦਾ ਚ ਆਓ, ਘਰੋਂ ਹੀ ਨਾਮ ਜਪਦੇ ਆਓ, ਘਰੋਂ ਅਰਦਾਸ ਕਰੋ ਵੀ ਹੇ ਸੱਚੇ ਪਾਤਸ਼ਾਹ, ਅਸੀਂ ਆ ਰਹੇ ਹਾਂ ਤੇਰੇ ਸਥਾਨ ਤੇ, ਜਾਂ ਸਾਨੂੰ ਝਾੜੂਆਂ ਦੀ ਸੇਵਾ ਦੇ ਦੇ, ਭਾਂਡਿਆਂ ਦੀ ਸੇਵਾ ਦੇ ਦੇ, ਕਦੇ ਬਰਤਨਾਂ ਦੀ ਦੇ ਦੇ। ਜਿੱਦਾਂ ਮੇਰੇ ਵੀਰ ਨੇ ਮੈਨੂੰ ਆਹ ਡੂਨਿਆਂ ਦੀ ਸੇਵਾ ਤੋਂ ਦਿੱਤੀ, ਇੱਕ ਦਰੀ ਲਿਆਇਆ। ਹੁਣ ਅੱਜ ਕਿੰਨੀਆਂ ਵੀ ਦਰੀਆਂ ਆ, ਬਾਬੇ ਸ਼ਹੀਦਾਂ ਦੀ ਬਹੁਤ ਕਿਰਪਾ ਆ। ਜੇ ਮੇਰੀਆਂ ਲੱਤਾਂ ਖਲੋਤੀਆਂ, ਮੈਂ ਕਿਸੇ ਡਾਕਟਰ ਕੋਲ ਨਹੀਂ ਗਿਆ, ਕਿਸੇ ਮੇਰੇ ਬੜੇ ਰਿਸ਼ਤੇਦਾਰਾਂ ਨੇ ਵੀ ਕਿਹਾ ਤੂੰ ਇਲਾਜ ਕਰਾ, ਮੈਂ ਉਹਦੇ ਤੇ ਭਰੋਸਾ ਰੱਖਿਆ, ਨਾਮ ਜਪਿਆ, ਮੇਰਾ ਦੂਜਾ ਜਨਮ ਹੋਇਆ।
ਬਾਬਾ ਜੀ, ਹਰ ਐਤਵਾਰ ਦੇਖਦੇ ਹੋ ਤੁਸੀਂ ਸੇਵਾ ਨਿਭਾਉਂਦੇ ਹੋ, ਕਿੰਨਾ ਕੁ ਸਕੂਨ ਮਾਰਦੇ ਹੋ ਇਸ ਸਥਾਨ ਤੇ ਆ ਕੇ?
ਦੇਖੋ ਜੀ, ਬਹੁਤ ਹੀ ਜ਼ਿਆਦਾ ਸਕੂਨ ਹੁੰਦਾ, ਪਰ ਜਦੋਂ ਅਸੀਂ ਸੰਗਤਾਂ ਨੂੰ ਵੇਖਦੇ ਆ ਨਾ ਕਿ ਕਈ ਮੇਰੇ ਵੀਰ ਮੇਰੀਆਂ ਭੈਣਾਂ ਆ, ਮੈਂ ਕਹਿਣਾ ਚਾਹੁੰਦਾ ਆ ਕਿਉਂਕਿ ਸੱਚ ਬੋਲਣਾ ਚਾਹੀਦਾ। ਆਇਆ ਸੀ ਸ੍ਰੀ ਸਾਹਿਬ ਹੁੰਦਾ ਤੇ ਉੱਤੇ ਅਸੀਂ ਆਈਬ੍ਰੋ ਬਣਾਏ ਹੁੰਦੇ ਆ, ਉਹ ਮਰਿਆਦਾ ਨਹੀਂ ਜੋ ਭੈਣਾਂ ਦੀ, ਕਿਉਂਕਿ ਸਾਡੇ ਦਸਾਂ ਗੁਰੂਆਂ ਦੇ ਵਿੱਚੋਂ ਸਤਿਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਤੋਂ ਪਹਿਲਾਂ ਔਰਤ ਨੂੰ ਜੁੱਤੀ ਕਹਿੰਦੇ ਸੀ ਪੈਰ ਦੀ, ਮਹਾਰਾਜ ਨੇ ਉਹਨਾਂ ਨੂੰ ਮਰਿਆਦਾ ਦਿੱਤੀ। ਬਾਬੇ ਗੁਰਦਿੱਤੇ ਦੀ ਮਾਤਾ ਨੇ ਕਿਹਾ ਵੀ ਸਾਡੇ ਘਰ ਜੋੜੀ ਪੁੱਤਰਾਂ ਦੀ ਚਾਹੀਦੀ ਹੈ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ। ਉਹਨਾਂ ਨੇ ਕਿਹਾ ਮਾਤਾ ਜੀ ਜੋੜੀ ਪੁੱਤਰਾਂ ਦੀ ਨਹੀਂ, ਆਪਣੇ ਘਰ 5 ਪੁੱਤਰ ਹੋਣਗੇ। ਪਹਿਲੋਂ ਧੀ, ਜਿਸ ਘਰ ਵਿੱਚ ਧੀ ਨਹੀਂ ਆ ਉਸ ਘਰ ਦਾ ਕੋਈ ਚੱਜ ਨਹੀਂ, ਉਹ ਬੇਚੱਜਿਆਂ ਦਾ ਘਰ ਆ। ਮਾਤਾ ਜੀ ਜਿਸ ਘਰ ਵਿੱਚ ਧੀ ਨਹੀਂ ਨਾ ਆਈ ਉਸ ਘਰ ਦਾ ਕੋਈ ਸੱਭਿਆਚਾਰਕ ਨਹੀਂ ਆ। ਦੇਖੋ ਫਿਰ ਸਾਡੇ ਦਸਵੇਂ ਪਾਤਸ਼ਾਹ ਜੀ ਨੇ ਧੀਆਂ ਦਾ, ਮਾਵਾਂ ਦਾ ਸਤਿਕਾਰ ਕੀਤਾ ਆ। ਇਹ ਉਹ ਧੀਆਂ ਮਾਵਾਂ ਬਣਦੀਆਂ ਜਿਨ੍ਹਾਂ ਨੇ ਸਾਧੂਆਂ ਸੰਤਾਂ ਨੂੰ ਜਨਮ ਦਿੱਤਾ, ਅਵਤਾਰਾਂ ਨੂੰ ਜਨਮ ਦਿੱਤਾ। ਤੇ ਮੈਂ ਉਹ ਭੈਣਾਂ ਅੱਗੇ ਬੇਨਤੀ ਕਰਦਾ ਜੀ, ਮੇਰਾ ਤੁਸੀਂ ਦੱਸਣਾ, ਮੇਰਾ ਸੁਨੇਹਾ ਘਰ ਘਰ ਚ ਪਹੁੰਚਾਓ, ਜਿਹੜੀਆਂ ਭੈਣਾਂ ਨੇ ਸ੍ਰੀ ਸਾਹਿਬ ਪਾਏ ਆ ਉਹ ਆਪਣੇ ਆਈਬ੍ਰੋ ਨਾ ਬਣਾਇਆ ਕਰਨ। ਜਿਹੜੇ ਮੇਰੇ ਵੀਰਾਂ ਨੇ ਅੰਮ੍ਰਿਤ ਛਕਿਆ ਆ, ਜਿਹੜੀ ਅਸੀਂ ਦਾੜ੍ਹੀ ਕਾਲੀ ਕਰਦੇ ਨਾ, ਇਹ ਕਲਯੁੱਗ ਦੇ ਵਿੱਚ ਇੱਕ ਮੂੰਹ ਕਾਲਾ ਜੀ, ਜਿਹੜਾ ਅਸੀਂ ਸ੍ਰੀ ਸਾਹਿਬ ਪਾ ਕੇ ਗੁਰੂ ਨਾਨਕ ਦਾ ਨਾਮ ਜਪੀਏ ਤੇ ਅੰਮ੍ਰਿਤ ਸਾਡੇ ਕੋਲ ਦਸਵੇਂ ਪਾਤਸ਼ਾਹ ਦਾ ਹੋਵੇ ਤੇ ਅਸੀਂ ਆਪਣਾ ਮੂੰਹ ਆਪ ਕਾਲਾ ਕੀਤਾ ਹੋਵੇ। ਅਸੀਂ ਤਾਂ ਐਸਾ ਨਾਮ ਜਪਦੇ ਆ, ਐਸਾ ਸਿਮਰਨ ਕਰਦੀ ਹੈ ਦੁਨੀਆ, ਜਿਹਦੇ ਨਾਲ ਸਾਡਾ ਸੱਚੇ ਪਾਤਸ਼ਾਹ ਆਪ ਸਹਾਈ ਹੁੰਦਾ।
ਹੁਣ ਬਾਬਾ ਦੀਪ ਸਿੰਘ ਜੀ ਆ, ਇਹਨਾਂ ਨੇ ਘਰ ਘਰ ਚ ਦੀਪ ਜਗਾਏ। ਵਾਰ ਕਿਹਦਾ ਆਇਆ? ਦਸਵੇਂ ਪਾਤਸ਼ਾਹ ਦਾ। ਜਦੋਂ ਉਹਨਾਂ ਦੇ ਮਾਤਾ ਪਿਤਾ ਨੇ ਕਿਹਾ ਦੀਪਿਆ ਚੱਲ ਘਰ, ਤੇ ਮਹਾਰਾਜ ਦਸਵੇਂ ਪਾਤਸ਼ਾਹ ਨੇ ਕਿਹਾ ਮਾਤਾ ਜੀ ਇਹਦੇ ਘਰ ਘਰ ਚ ਦੀਪ ਜਗਣੇ ਆ। ਅੱਜ ਜਿਹੜਾ ਕੋਈ ਮਰਿਆਦਾ ਨਾਲ ਨਾਮ ਜਪਦਾ ਜੇ ਉਹ ਬਹੁਤ ਘਰ ਚ ਸੁਖੀ ਜੇ, ਤੇ ਜਿਹੜਾ ਮੇਰੇ ਵਰਗਾ ਕਹਿੰਦਾ ਚੱਲ ਹੁਣ ਮੈਂ ਗੁਰਦੁਆਰੇ ਆ ਗਿਆ ਆ, ਪਾਠ ਕਰ ਲਿਆ ਆ, ਚੱਲ ਹੁਣ ਮੈਂ ਮੱਖਣ ਦੇ ਢਾਬੇ ਤੇ ਜਾ ਕੇ ਕੋਈ ਚਾਰ ਕੁ ਲੱਤਾਂ ਖਾਣਾ, ਨਹੀਂ, ਉਹ ਵੀ ਰਾਖਸ਼ੀ ਖਾਣਾ ਜੀ। ਇਸ ਕਰਕੇ ਇੱਕ ਨਿੱਕਾ ਜਿਹਾ ਸਾਡੀ ਇਹ ਜਿਹੜੀ ਗੱਦੀ ਆ, ਯੋਧਿਆਂ ਦੀ ਗੱਦੀ ਆ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਸੰਗਤਾਂ ਨੂੰ ਵੀ ਅਰਦਾਸ ਕਰਿਆ ਕਰੋ, ਜਿਹੜਾ ਭਾਈ ਢੱਡਰੀਆਂ ਵਾਲਾ ਜਿਹੜਾ ਸਾਨੂੰ ਗਿਆਨ ਦਿੰਦਾ, ਉਹ ਵੀ ਸਿੱਖ ਕੌਮ ਦਾ ਏਕਤਾ ਹੋਵੇ। ਢੱਡਰੀਆਂ ਵਾਲੇ ਨੇ ਘਰ ਘਰ 'ਚ ਬੱਚਿਆਂ ਨੂੰ ਅੰਮ੍ਰਿਤ ਛਕਾਇਆ ਆ, ਸਾਡੇ ਬੱਚਿਆਂ ਨੂੰ ਸਿੱਖਿਆ ਦਿੱਤੀਆਂ ਆ। ਅੱਜ ਅਸੀਂ ਸਿੱਖ ਹੋ ਕੇ ਹੀ ਉੱਤੇ ਹੀ ਗੋਲੀਆਂ ਚਲਾਉਂਦੇ ਆ, ਛਬੀਲਾਂ ਲਾ ਕੇ। ਇਹ ਮੈਂ ਮਰਿਆਦਾ ਨਹੀਂ, ਸਾਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਆਹ ਚੀਜ਼ਾਂ ਨਹੀਂ ਸਮਝਾਈਆਂ। ਸਾਨੂੰ ਸਮਝਾਇਆ ਸੀ ਧੀਆਂ ਦਾ ਸਤਿਕਾਰ ਕਰੋ, ਮਾਣ ਕਰੋ। ਅਸੀਂ ਨਿੱਕੇ ਨਿੱਕੇ ਹੁੰਦੇ ਜਾਂਦੇ ਰਹੇ ਸੰਤਾਂ ਕੋਲ। ਬੜੀ ਵੱਡੀ ਹਵੇਲੀ ਸਾਡੀ ਬਾਬਾ ਅਟੱਲ ਸਾਹਿਬ ਦੇ ਨਾਲ, ਅਸੀਂ ਦੁੱਧ ਲੈ ਕੇ ਜਾਂਦੇ ਆ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਇੱਥੇ ਆਇਆ ਕਰੋ, ਮਰਿਆਦਾ 'ਚ ਆਇਆ ਕਰੋ, ਤੇ ਸਾਡੇ ਰਾਜਵੀਰ ਦੀ ਅਰਦਾਸ ਜ਼ਰੂਰ ਕਰਨਾ ਜੀ। ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਸਕੂਨ ਮਾਣ ਰਹੇ ਹੋ, ਕਿੰਨਾ ਦਾ ਆਨੰਦ ਮਾਣ ਰਹੇ ਹੋ?
ਨਾ ਬਾਬਾ ਜੀ, ਮੇਰਾ ਤਾਂ ਜੀਵਨ ਹੀ ਬਦਲ ਗਿਆ ਵਾ।
ਕੀ ਬਦਲਾਅ ਕੀ ਆਇਆ ਜ਼ਿੰਦਗੀ ਦੇ ਵਿੱਚ? ਕਿਉਂ ਗੱਲ ਕੀਤੀ ਜਾਵੇ ਤਾਂ ਹਰ ਐਤਵਾਰ ਤੁਸੀਂ ਸੇਵਾ ਨਿਭਾਉਂਦੇ ਤੇ ਦਿਖਾਈ ਦਿੰਦੇ ਹੋ।
ਹਾਂਜੀ ਬਾਬਾ ਜੀ, ਮੇਰੇ ਬਦਲਾਅ ਪਹਿਲਾਂ ਵੀ ਚਲੋ ਮੈਂ ਫੋਰਨ ਰਹਿੰਦਾ ਹੈ, ਕੁਛ ਡਿਸਪਿਊਟ ਕਾਰਨ ਤੇ ਮੇਰੀ ਨੌਕਰੀ ਵਗੈਰਾ ਵੀ ਛੁੱਟ ਗਈ। ਚਲੋ ਕੁਛ ਗਲਤ ਸੁਸਾਇਟੀ ਦੇ ਵਿੱਚ ਵੀ ਹੋ ਗਿਆ ਮੈਂ, ਤੇ 2023 ਤੋਂ ਮਹਾਰਾਜ ਜੀ ਦੇ ਇੱਥੇ ਬਾਬਾ ਦੀਪ ਸਿੰਘ ਦੇ ਜੁੜਿਆ, ਫੇਰ ਜ਼ਿੰਦਗੀ ਮੇਰੀ ਬਹੁਤ ਜ਼ਿਆਦਾ ਬਦਲ ਗਈ ਹੈ, ਉਹ ਤੋਂ ਵੀ 10 ਗੁਣਾ ਉੱਪਰ ਨੂੰ ਚਲੀ ਗਈ। ਵਧੀਆ ਕਿਰਪਾ ਹੋ ਗਈ ਮਾਲਕ ਦੀ।
ਅੱਜ ਗੁਰੂ ਮਹਾਰਾਜ ਦੇ ਰਜ਼ਾ ਦੇ ਵਿੱਚ ਰਾਜੀ ਹੋ, ਜੋ ਵੀ ਉਹਨਾਂ ਨੇ ਦਿੱਤਾ ਸਕੂਨ ਮਿਲਦਾ ਅੱਜ?
ਮੈਂ ਨਾ ਜੋ ਵੀ ਮਹਾਰਾਜ ਰਜ਼ਾ 'ਚ ਰੱਖਦਾ, ਮੈਂ ਹਰ ਇੱਕ 'ਚ ਰਾਜੀ ਹਾਂ। ਮੈਂ ਕਦੀ ਵੀ ਇਹ ਚੀਜ਼ ਨਹੀਂ ਕੀਤੀ ਤੇ ਮੈਨੂੰ ਆਹ ਦੋ ਮਾਲਕ ਆਹ ਦੇ।
ਕਦੀ ਸ਼ਿਕਾਇਤ ਨਹੀਂ ਕੀਤੀ।
ਨਾ ਜੀ ਨਾ, ਜਿੱਥੇ ਵੀ ਰੱਖਦਾ ਉਹ ਖੁਸ਼ੀਆਂ ਖੇੜੇ 'ਚ ਮੈਨੂੰ ਰੱਖਦਾ। ਜੋ ਵੀ ਚੀਜ਼ ਮੈਂ ਸੋਚਦਾ ਨਾ ਮਨ 'ਚ, ਬਾਬਾ ਦੀਪ ਸਿੰਘ ਸੋਚਣ ਤੋਂ ਪਹਿਲਾਂ ਹੀ ਮੇਰਾ ਇੰਤਜ਼ਾਮ ਕੀਤਾ ਹੁੰਦਾ ਤੇ ਬੇਟਾ ਪ੍ਰਬੰਧ ਹੋਇਆ ਹੁੰਦਾ। ਹੁਣ ਅੱਜ ਜਲ ਦੀ ਸੇਵਾ ਵਾ, ਚਲੋ ਸੰਗਤ ਸਾਰੀ ਰਲ ਮਿਲ ਕੇ ਅਸੀਂ ਇੱਕ ਪੇਟੀ ਤੋਂ ਸ਼ੁਰੂ ਕੀਤੀ ਵਾਹਿਗੁਰੂ ਜੀ। ਅੱਜ ਸਾਡੇ ਕੋਲ 400 500 ਪੇਟੀ ਲੱਸੀ, ਬਹੁਤ ਬਾਬਾ ਦੀਪ ਸਿੰਘ ਦੀ ਕਿਰਪਾ ਤੇ ਕੋਈ ਪਤਾ ਹੀ ਨਹੀਂ ਲੱਗਦਾ ਤੇ ਕੀ ਕਦੋਂ ਕਿੱਥੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਬਾਕੀ ਤੁਹਾਡਾ ਮੀਡੀਆ ਦਾ ਜਿਹੜਾ ਸਹਿਯੋਗ ਜੇ ਨਾ, ਮੀਡੀਆ ਦਾ ਇਹ ਸਹਿਯੋਗ ਆ ਜਿਹੜੇ ਤੁਹਾਡਾ ਮੀਡੀਆ ਰਾਹੀਂ ਘਰ ਘਰ 'ਚ ਸੁਨੇਹਾ ਪਹੁੰਚਦਾ ਆ, ਘਰ ਘਰ 'ਚ ਬਾਣੀ ਤੁਹਾਡੇ ਰਾਹੀਂ ਜਾਂਦੀ ਆ, ਪਤਾ ਲੱਗਦਾ ਦੁਨੀਆ ਨੂੰ ਵੀ ਉੱਥੇ ਆਹ ਪ੍ਰੋਗਰਾਮ ਹੋ ਰਿਹਾ। ਅਸੀਂ ਕਹਿੰਦੇ ਮੀਡੀਆ ਦੇ ਵੀ ਸਦਾ ਚੜ੍ਹਦੀ ਕਲਾ ਰਵੇ, ਤੇ ਸਰਕਾਰ ਨੂੰ ਮੀਡੀਆ ਦੇ ਮੁਲਾਜ਼ਮਾਂ ਦਾ ਕੁਝ ਸੋਚਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਬੈਨੀਫਿਟ ਦੇਣਾ ਚਾਹੀਦਾ। ਜਿੱਦਾਂ ਭਗਵੰਤ ਮਾਨ ਬੜੀਆਂ ਮਾਨਾਂ ਵਾਲੀਆਂ ਗੱਲਾਂ ਕਰਦਾ, ਮੀਡੀਆ ਬਾਰੇ ਜ਼ਰੂਰ ਉਹ ਕੁਝ ਸੋਚੇ, ਕਿਉਂਕਿ ਇੱਕ ਸਾਡਾ ਕਲਾਕਾਰ ਰਿਹਾ ਆ। ਜਦੋਂ ਅਸੀਂ ਨੱਚਦਾ ਪੰਜਾਬ ਕਲੱਬ ਬਣਾਇਆ 1990-91 'ਚ, ਤੇ ਇਹ ਸਾਡੀਆਂ ਆਵਾਜ਼ਾਂ ਦੇਣ ਤੇ ਹੁੰਦਾ ਸੀ ਭਗਵੰਤ ਮਾਨ।
ਰਵਿੰਦਰ ਭੱਟੀ, ਜਸਪਾਲ ਭੱਟੀ ਦਾ ਭਰਾ ਹਰਭਜਨ ਮਾਨ ਸਾਹਿਬ ਨੂੰ ਅਸੀਂ ਪਹਿਲੀ ਵਾਰ ਬੁਲਾਇਆ ਜਦੋਂ ਹਿੰਦੁਸਤਾਨ ਦੇ ਵਿੱਚ 11 ਆਪਣਾ 93 ਸਨ ਇਹਨਾਂ ਦੀ ਕੈਸਟ ਆਈ ਸੀ। ਤੇ ਮੀਡੀਆ ਨੂੰ, ਮੇਰੀ ਸਰਕਾਰ ਨੂੰ ਬੇਨਤੀ ਆ ਵੀ ਮੀਡੀਆ ਦਾ ਵੀ ਜ਼ਰੂਰ ਸੋਚਿਆ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਸੰਗਤਾਂ ਦੀ ਜ਼ੁਬਾਨੀ ਜੋ ਤੁਹਾਨੂੰ ਸੁਣਾ ਰਹੇ ਹਾਂ, ਇੱਕ ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਜ਼ਰੂਰ ਪ੍ਰਾਪਤ ਹੁੰਦਾ। ਤੁਸੀਂ ਦੇਖੋ, ਹਰ ਐਤਵਾਰ ਅਸੀਂ ਵੀ ਜਦੋਂ ਇਸ ਚੁਪਹਿਰਾ ਸਾਹਿਬ ਦੇ ਵਿੱਚ ਸ਼ਮੂਲੀਅਤ ਕਰਦੇ ਹਾਂ ਤਾਂ ਸਾਨੂੰ ਵੀ ਇੱਕ ਅਲੱਗ ਜਿਹਾ ਆਨੰਦ ਹੈ ਜਿਹੜਾ ਉਹ ਪ੍ਰਾਪਤ ਹੁੰਦਾ। ਤਾਂ ਸੋ ਇਹ ਤਸਵੀਰਾਂ ਜਿਹੜੀਆਂ ਨੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੀਆਂ ਨੇ। ਮੈਂ ਹਜੇ ਇਹ ਤਸਵੀਰ ਇਸ ਤੁਸੀਂ ਰਾਵਾਂ ਦੀ ਦਿਖਾ ਰਿਹਾ, ਮਗਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਕਈ ਕਿਲੋਮੀਟਰ ਦੂਰ ਤੱਕ ਜਿਹੜੀਆਂ ਸੰਗਤਾਂ ਦੀ ਆਮਦ ਹੈ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਲਗਾਤਾਰ ਜਿਹੜੇ ਸੰਗਤਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਤੇ ਸੰਗਤਾਂ ਵੀ ਇੱਕ ਅਲੱਗ ਜਿਹਾ ਜਦੋਂ ਆਪਣੀ ਜ਼ੁਬਾਨੀ ਦੱਸਦੇ ਨੇ ਕਿ ਕੀ ਕੁਝ ਪ੍ਰਾਪਤ ਹੋਇਆ, ਤਾਂ ਇੱਕ ਅਲੱਗ ਜਿਹਾ ਦੇਖੋ ਕਿ ਸਕੂਨ ਜਿਹੜਾ ਹੈ ਉਹ ਪ੍ਰਾਪਤ ਹੁੰਦਾ। ਤੁਸੀਂ ਦੇਖੋ ਕਿ ਹਰ ਤਰ੍ਹਾਂ ਦੀ ਜਿਹੜੀ ਸੇਵਾ ਹੈ ਇੱਥੇ ਦੇਖਣ ਨੂੰ ਮਿਲੇਗੀ, ਚਾਹੇ ਉਹ ਜਲ ਦੀ ਸੇਵਾ ਹੈ, ਚਾਹੇ ਉਹ ਛਬੀਲ ਦੀ ਸੇਵਾ ਹੈ, ਚਾਹੇ ਉਹ ਲੰਗਰ ਦੀ ਸੇਵਾ ਹੈ, ਹਰ ਪ੍ਰਕਾਰ ਦੀ ਜਿਹੜੀ ਸੇਵਾ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗੀ। ਤਾਂ ਇਹ ਤਸਵੀਰ ਆਪਣੇ ਆਪ ਦੇ ਵਿੱਚ ਅਲੱਗ ਜਿਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਸਾਹਿਬ।
ਜੀ ਬਿਲਕੁਲ ਜੀ, ਦੇਖੋ ਇਹ ਤਸਵੀਰ ਜਿਹੜੀ ਹੈ ਅਲੱਗ ਜਿਹੀ ਹੈ। ਤੁਸੀਂ ਦੇਖੋ ਕਿ ਆਪਣੇ ਆਪ ਦੇ ਵਿੱਚ ਜਿਹੜਾ ਸਕੂਨ ਹੈ ਜਿਹੜਾ ਉਹ ਪ੍ਰਾਪਤ ਹੁੰਦਾ। ਤੁਸੀਂ ਦੇਖੋ ਕਿ ਹਰ ਕੋਈ ਆਪਣੀ ਸੇਵਾ ਨਿਭਾਉਂਦਾ ਹੋਇਆ ਜਿਹੜਾ ਦਿਖਾਈ ਦੇ ਰਿਹਾ ਤੇ ਇੱਕ ਇਹ ਵੀ ਜਿਹੜੀ ਖਾਸ ਤਸਵੀਰ ਹੈ ਤੁਸੀਂ ਦੇਖ ਪਾ ਰਹੇ ਹੋ। ਅਸੀਂ ਗੱਲਬਾਤ ਵੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹਿਣਾ ਚਾਹੋਗੇ, ਸੇਵਾ ਨਿਭਾ ਰਹੇ ਹੋ ਇੱਥੇ, ਕਿੰਨਾ ਕੁ ਸਕੂਨ ਮਾਰ?
ਦੇਖੋ ਜੀ, ਬਾਬਾ ਜੀ ਦੀ ਹਜ਼ੂਰੀ ਦੇ ਵਿੱਚ ਆਨੰਦ ਹੀ ਆਨੰਦ ਹੈ ਜੀ। ਮੈਨੂੰ 17 15 16 17 ਸਾਲ ਹੋ ਚੁੱਕੇ ਆ, ਠੀਕ ਹੈ, ਮੈਂ ਸੇਵਾ ਕਰਦੇ ਨੂੰ, ਤੇ ਉਹਨਾਂ ਦੀ ਹਜ਼ੂਰੀ ਵਿੱਚ ਹੀ ਮੈਨੂੰ ਸਾਰਾ ਕੁਝ ਮਿਲਿਆ ਵਾ। ਅੱਜ ਜੋ ਵੀ ਮੇਰੇ ਕੋਲ ਆ, ਕਾਰੋਬਾਰ ਆ, ਧੀਆਂ ਪੋਤੇ ਆ, ਵਾਈਫ ਆ, ਸਾਰਾ ਕੁਝ, ਮਾਂ-ਬਾਪ ਉਹਨਾਂ ਦੀ ਬਦੌਲਤ ਆ ਜੀ। ਵੇਖੋ, ਉਹਨਾਂ ਤੋਂ ਬਿਨਾਂ ਤਾਂ ਕੁਝ ਨਹੀਂ ਆ। ਗੁਰੂ ਬਿਨਾਂ ਪੱਤ ਨਹੀਂ ਤੇ ਸ਼ਾਹ ਬਿਨਾਂ ਛੱਤ ਨਹੀਂ, ਉਹ ਹਾਲ ਹੈ ਜੀ। ਵੇਖੋ, ਜੇ ਆਪਾਂ ਗੁਰੂ ਦੇ ਨਾਲ ਜੁੜੇ ਆ ਤੇ ਅੱਜ ਸਾਨੂੰ ਸਾਰਾ ਕੁਝ ਆ। ਜੇ ਅਸੀਂ ਗੁਰੂ ਤੋਂ ਟੁੱਟ ਜਾਂਗੇ ਨਾ, ਸਾਡੇ ਪੱਲੇ ਕੱਖ ਨਹੀਂ ਰਿਹਾ। ਜਿਹੜੇ ਗੁਰੂ ਤੋਂ ਟੁੱਟੇ ਆ ਨਾ, ਉਹਨਾਂ ਦਾ ਹਾਲ ਵੀ ਮੈਂ ਵੇਖਿਆ ਹੋਇਆ ਵਾ, ਸੜਕਾਂ ਤੇ ਰੁਲਦੇ ਆ, ਉਹ ਗੁਰੂ ਤੋਂ ਟੁੱਟੇ ਹੋਏ ਨੇ ਤੇ ਉਹ ਫੁੱਟਪਾਥਾਂ ਤੇ ਸੌਂਦੇ ਆ। ਅੱਜ ਵਾਹਿਗੁਰੂ ਜੀ ਨੇ ਆਪਣਾ ਘਰ ਬਖਸ਼ਿਆ, ਸਾਰਾ ਕੁਝ ਬਾਬਾ ਦੀਪ ਸਿੰਘ ਦੀ ਬਦੌਲਤ ਸਾਰਾ ਕੁਝ ਦਿੱਤਾ ਵਾ, ਠੀਕ ਆ। ਮੈਂ ਕੋਟ ਕੋਟ ਸ਼ੁਕਰਾਨਾ ਬਾਬਾ ਦੀਪ ਸਿੰਘ ਦਾ ਹਰ ਟਾਈਮ ਕਰਦਾ ਰਹਿਣਾ ਤੇ ਮੈਨੂੰ ਜੋ ਸੇਵਾ ਬਖਸ਼ੀ ਆ ਉਹ ਮੈਂ ਨਿਭਾ ਰਿਹਾ ਜੀ।
ਬਾਬਾ ਜੀ, ਕਦੀ ਸ਼ਿਕਾਇਤ ਨਹੀਂ ਹੋਈ ਗੁਰੂ ਮਹਾਰਾਜ ਤੋਂ ਕਿ ਬਾਬਾ ਮੈਨੂੰ ਇਹ ਨਹੀਂ ਮਿਲਿਆ, ਆਹ ਨਹੀਂ ਦਿੱਤਾ, ਕਦੀ ਇਸ ਤਰ੍ਹਾਂ ਦੀ ਸ਼ਿਕਾਇਤ ਹੁੰਦੀ ਹੈ?
ਦੇਖੋ ਜੀ, ਉਹਨਾਂ ਨੇ ਸ਼ਿਕਾਇਤ ਦਾ ਕਦੀ ਮੌਕਾ ਹੀ ਨਹੀਂ ਦਿੱਤਾ ਮੈਨੂੰ ਮੈਂ ਸ਼ਿਕਾਇਤ ਕਰ ਸਕਦਾ। ਵੇਖੋ, ਜਿਵੇਂ ਕਿ ਉਹਨਾਂ ਦੀ ਹਜ਼ੂਰੀ ਦੇ ਵਿੱਚ ਆ ਸਾਰਾ ਕੁਝ ਹੋ ਰਿਹਾ ਵਾ ਤੇ ਉਹਨਾਂ ਸਭ ਜਾਣੀ ਜਾਣਦੇ ਹੋ। ਜੇ ਮੈਂ ਕਹਾਂ ਮੈਂ ਸ਼ਿਕਾਇਤਾਂ ਕਰਾਂ ਤੇ ਫਿਰ ਮੈਂ ਸ਼ੁਕਰਾਨਾ ਕਦੋਂ ਕਰੂੰਗਾ ਜੇ ਮੈਂ ਸ਼ਿਕਾਇਤਾਂ ਹੀ ਕਰਦਾ ਰਿਹਾ ਤੇ?
ਮਗਰ ਅੱਜ ਕੱਲ੍ਹ ਦੁਨੀਆ ਇਸ ਤਰ੍ਹਾਂ ਦੀ ਜਿਹੜੀ ਸ਼ਿਕਾਇਤਾਂ ਜ਼ਿਆਦਾ ਕਰਦੀਆਂ ਤੇ ਮਗਰ ਸ਼ੁਕਰਾਨਾ ਘੱਟ ਕਰਦੇ।
ਵੇਖੋ ਜੀ, ਉਹ ਸ਼ਿਕਾਇਤਾਂ ਕਿਉਂ ਕਰਦੇ ਆ? ਕਿਉਂਕਿ ਉਹ ਗੁਰੂ ਦੇ ਪ੍ਰਤੀ ਜੁੜੇ ਨਹੀਂ ਹੋਏ। ਜਿਹੜਾ ਗੁਰੂ ਦੇ ਪ੍ਰਤੀ ਜੁੜ ਜੂਗਾ ਨਾ, ਉਹ ਸ਼ਿਕਾਇਤਾਂ ਨਹੀਂ ਕਰੂਗਾ, ਸ਼ੁਕਰਾਨਾ ਹੀ ਕਰੂਗਾ।
ਅਸੀਂ ਗੁਰੂ ਦੇ ਨਾਲ ਜੁੜੇ ਆ, ਤੁਸੀਂ ਗੁਰੂ ਦੇ ਨਾਲ ਜੁੜੇ। ਇੰਨੀ ਸੰਗਤ ਹੈ, ਦੇਖੋ ਠਾਠਾ ਮਾਰਦਾ ਇਕੱਠ ਤੁਹਾਨੂੰ ਦੱਸਦਾ ਹੋਊਗਾ ਵੀ ਗੁਰੂ ਦੇ ਨਾਲ ਹੀ ਜੁੜੇ ਆ ਸਾਰੇ। ਇਹ ਸ਼ਿਕਾਇਤਾਂ ਕਰਨ ਨਹੀਂ ਆਏ ਗੁਰੂ ਨੂੰ, ਇਹ ਗੁਰੂ ਦੇ ਨਾਲ ਉਹਨਾਂ ਦਾ ਸ਼ੁਕਰਾਨਾ ਕਰਨ ਆਏ ਆ। ਉਹਨਾਂ ਦਾ ਕੋਈ ਨਾ ਕੋਈ ਬਾਬਾ ਜੀ ਦੀਪ ਸਿੰਘ ਜੀ ਨੇ ਕੋਈ ਨਾ ਕੋਈ ਹਰ ਕੰਮ ਉਹਨਾਂ ਦੇ ਸਵਾਰੇ ਆ ਤੇ ਫਿਰ ਹੀ ਉਹ ਸ਼ੁਕਰਾਨਾ ਕਰਨ ਆਏ ਆ।
ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਵੇਖੋ, ਸੰਗਤਾਂ ਨੂੰ ਇਹੋ ਹੀ ਆ ਵੀ ਵੱਧ ਚੜ੍ਹ ਕੇ ਐਤਵਾਰ ਸੰਗਤ ਚੁਪਹਿਰੇ ਵਿੱਚ ਹੀ ਆਓ, ਆਓ, ਸ਼ਾਮਲ ਹੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਬਾਬਾ ਦੀਪ ਸਿੰਘ ਦੀ ਸਾਰਿਆਂ ਨੂੰ ਇਦਾਂ ਹੀ ਮਤ ਬਖਸ਼ਣ ਤੇ ਸਾਰੀ ਸੰਗਤ ਇਦਾਂ ਹੀ ਆਉਂਦੀ ਰਹੇ ਹਰ ਐਤਵਾਰ।
ਪਰਿਵਾਰ ਦੇ ਨਾਲ ਆਏ?
ਪਰਿਵਾਰ ਦੇ ਨਾਲ ਆਏ ਜੀ, ਪਰਿਵਾਰ ਦੇ ਨਾਲ। ਆਹ ਦੇਖੋ, ਮੇਰੀ ਵਾਈਫ ਹੈ, ਮੇਰਾ ਬੇਟਾ ਆ।
ਜੀ ਦੇਖੋ ਜੀ, ਪਰਿਵਾਰ ਦੇ ਨਾਲ ਆਏ ਹੋਏ ਨੇ, ਚਾਹੇ ਸਰੀਰ ਪੱਖੋਂ ਅਪਾਹਿਜ ਵੀ ਨੇ, ਮਗਰ ਉਸ ਦੇ ਬਾਵਜੂਦ ਵੀ ਜਿਹੜੀ ਕਿਰਪਾ ਹੈ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ। ਮੈਂ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਤਾਂ ਕਰ ਰਿਹਾ। ਤੁਸੀਂ ਦੇਖੋ ਕਿ ਹਰ ਪੱਖੋਂ ਜਿਹੜੀ ਸੇਵਾ ਹੈ ਉਹ ਨਿਭਾਈ ਜਾ ਰਹੀ ਹੈ ਇੱਥੇ ਤੇ ਇੱਕ ਇਹ ਤਸਵੀਰ ਵੀ ਜਿਹੜੀ ਹੈ ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਪ੍ਰਾਪਤ ਹੁੰਦਾ ਦਿਖਾਈ ਦੇ ਰਿਹਾ। ਦੇਖੋ, ਬੀਬੀਆਂ ਦੀ ਸੇਵਾ ਇੱਥੇ ਜਿਹੜੀ ਹੈ ਅਲੱਗ ਲੱਗੀ ਹੋਈ ਹੈ, ਜਿਹੜੇ ਨਾਲ ਦੀ ਨਾਲ ਦੇਖੋ ਪਾਣੀ, ਜਲ, ਲੰਗਰ ਜਿਹੜਾ ਹੈ, ਹਰ ਹਰ ਬੰਨੇ ਜਿੱਧਰ ਵੀ ਮੈਂ ਨਿਗਾਹ ਪਾਵਾਂ ਉੱਧਰ ਤੁਹਾਨੂੰ ਦਿਖਾਈ ਦੇਵੇਗਾ ਕਿ ਜਿਹੜੇ ਲੰਗਰ, ਪ੍ਰਸ਼ਾਦ, ਜਲ ਹੈ, ਜਿਹੜਾ ਛਬੀਲਾਂ ਨੇ, ਉਹ ਤੁਹਾਨੂੰ ਹਰ ਬੰਨੇ ਜਿਹੜੀਆਂ ਦਿਖਾਈ ਦੇਣਗੀਆਂ। ਅਸੀਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਭੈਣੇ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਖੁਸ਼ੀ ਮਿਲਦੀ ਹੈ ਵੀਰੇ, ਇੱਥੇ ਮਨ ਨੂੰ ਸਕੂਨ ਮਿਲਦਾ ਵਾ ਬਹੁਤ ਵਧੀਆ। ਜੇ ਕੋਈ ਨਿਹਚਾ ਨਾਲ ਆਊਗਾ, ਹਰੇਕ ਦੀ ਮੁਰਾਦ ਪੂਰੀ ਹੁੰਦੀ ਹੈ ਜੀ ਬਾਬੇ ਦੇ ਦਰ ਤੇ।
ਅੱਜ ਤੱਕ ਜੋ ਮੰਗਿਆ ਸੋ ਪਾਇਆ?
ਹਾਂਜੀ, ਸਾਰਾ ਕੁਝ ਮਿਲਿਆ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਹਰੇਕ ਮੁਰਾਦ ਪੂਰੀ ਕੀਤੀ ਹੈ ਜੀ।
ਹਰ ਐਤਵਾਰ ਆਉਂਦੇ ਉੱਥੇ?
ਹਾਂਜੀ।
ਹਰ ਵਾਰ ਐਤਵਾਰ ਉੱਥੇ ਆਉਂਦੇ ਹੋ, ਸਕੂਨ ਕਿਸ ਤਰ੍ਹਾਂ ਦਾ? ਕਿਉਂਕਿ ਅਸੀਂ ਜਿਹਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ, ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਦੱਸ ਰਹੇ ਨੇ ਆਪਣੇ।
ਮਨ ਨੂੰ ਸ਼ਾਂਤੀ ਮਿਲਦੀ ਹੈ ਜੀ ਇੱਥੇ ਆ ਕੇ, ਹਰੇਕ ਮੁਰਾਦ ਪੂਰੀ ਹੁੰਦੀ ਹੈ ਜੀ। ਮੈਂ ਸੰਗਤ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਵੱਧ ਤੋਂ ਵੱਧ ਇੱਥੇ ਆਇਆ ਕਰਨ ਜੀ, ਚੁਪਹਿਰਾ ਸਾਹਿਬ ਕੱਟਣ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਹੁਣ ਜੈਕਾਰਾ ਲਾਉਣ ਦਾ ਬਾਬਾ ਨਾਮ ਦਾ, ਦੀਪ ਸਿੰਘ ਦੇ ਨਾਂ ਦਾ। ਹੁਣ ਜੈਕਾਰਾ ਲਾਉਣ ਦੇ ਪਹਿਲੇ।
ਧੰਨ ਧੰਨ ਬਾਬਾ ਦੀਪ ਸਿੰਘ ਦੇ ਮਨ ਨੂੰ ਭਾਵੇ, ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਪਹਿਲੇ ਮੈਨੂੰ ਵੀ ਲਾਉਣ ਦੋ ਜੈਕਾਰਾ।
ਬਿਲਕੁਲ ਜੀ, ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਮੈਂ ਨਿਮਾਣੀ ਆ ਜੀ ਤੇ ਮੈਂ ਤਰਨਤਾਰਨ ਰੋਡ ਤੋਂ ਆਉਂਦੀ, ਮੈਂ ਖਲੋਣ ਦੀ ਸੇਵਾ ਕਰਦੀ ਤੇ ਸਾਰੀ ਕਾਮਨਾ ਪੂਰੀ ਹੁੰਦੀ ਵਾਹਿਗੁਰੂ ਜੀ, ਤੇ ਇੱਥੇ ਆਈਦਾ ਜੀ, ਅਸੀਂ ਰੋਜ਼ ਆਉਂਦੇ।
ਜਦੋਂ ਜਦੋਂ ਆਉਂਦੇ ਹੋ ਮਨ ਨੂੰ ਸਕੂਨ ਹੈ, ਜੋ ਮੰਗਿਆ ਸੋ ਪਾਇਆ?
ਉਹ ਸਭ ਪੂਰਾ ਹੁੰਦਾ ਜੀ। ਤੜਕੇ ਵੀ ਆਈਦਾ, 3 ਵਜੇ ਆਈਦਾ, 3:30 ਵਜੇ ਆਈਦਾ ਤੇ ਬੁੱਧਵਾਰ ਵੀ ਆਉਂਦੇ, ਚੁਪਹਿਰਾ ਦੇਈਦਾ ਇੱਥੇ ਆਣ ਕੇ।
ਕੁਝ ਜ਼ਿੰਦਗੀ ਦਾ ਬਦਲਾਵ ਆਇਆ ਹੋਵੇ, ਕੁਝ ਸਾਂਝਾ ਕਰਨਾ ਚਾਹੋ?
ਮੇਰੀ ਜੀ ਕੰਮ ਸਾਰੀ ਪੂਰੀ ਹੋਈ ਹੈ। ਫਿਰ ਮੇਰੇ ਵੀ ਜਦੋਂ ਆਪਰੇਸ਼ਨ ਕਰਾਇਆ ਸੀ ਨਾ ਵੀ ਪਹਿਲੇ ਮੇਰਾ ਕਾਮਯਾਬ ਹੋ ਗਿਆ, ਅੱਗੋਂ ਮੇਰੀ ਹੋਰ ਥੋੜੀ ਦਿੱਕਤ ਹੈਗੀ ਆ ਥੋੜਾ, ਵੀ ਬਾਬਾ ਠੀਕ ਕਰੂਗਾ ਮੈਨੂੰ ਵੈਸੇ।
ਯਕੀਨ ਹੈ ਪੂਰਾ ਕਿ ਪੂਰਾ ਹੋ?
ਹਾਂਜੀ, ਪੂਰੀ ਸ਼ਰਧਾ ਨਾਲ ਸਭ।
ਕੁਝ ਕਹਿਣਾ ਚਾਹੋਗੇ ਸੰਗਤਾਂ ਨੂੰ?
ਸਭ ਕੁ ਕਿਹਾ, ਹੁਣ ਦਵਾਈ ਵੀ ਬਿਨਾਂ ਮੈਂ ਠੀਕ ਹੈ ਜੀ। ਲੋਕ ਕਹਿੰਦੇ ਮੈਡੀਸਿਨ ਖਾਓ, ਡਾਕਟਰ ਕਹਿੰਦੇ ਇਹ ਖਾਓ, ਦਵਾਈ ਖਾਓ, ਉਹ ਖਾਓ। ਮੈਂ ਨਹੀਂ, ਮੈਂ ਸਭ ਕੁਝ ਆਪਣੇ ਛੁਟਾਣਾ ਬਾਬਾ ਦੀਪ ਸਿੰਘ ਹੀ ਆ। ਜੇ ਮੈਂ ਤਾਂ ਸੇਵਾ ਕਰਦੀ ਆ ਨਾ, ਔਰ ਖੁਸ਼ੀਆਂ ਜੈਕਾਰੇ ਧੰਨ ਧੰਨ ਨਿਹਾਲ ਹੋ ਜਾਏ, ਬਾਬਾ ਦੀਪ ਸਿੰਘ ਮਨ ਭਾਵੇ। ਬੋਲੋ ਸਾਹਿਬ।
ਜੀ ਅਲੱਗ ਜਿਹਾ ਜਿਹੜਾ ਸਕੂਨ ਹੈ ਉਹ ਮਾਣਦੀਆਂ ਹੋਈਆਂ ਜਿਹੜੀਆਂ ਸੰਗਤਾਂ ਨੇ ਉਹ ਦਿਖਾਈ ਦੇ ਰਿਹਾ ਤੇ ਹਰ ਕੋਈ ਆਪਣੇ ਆਪ ਦੇ ਵਿੱਚ ਖੁਸ਼ ਦਿਖਾਈ ਦੇ ਰਿਹਾ। ਜਦੋਂ ਵੀ ਅਸੀਂ ਗੱਲਬਾਤ ਕਰ ਰਹੇ ਹਾਂ ਤਾਂ ਅਲੱਗ ਜਿਹੀ ਜਿਹੜੀ ਖੁਸ਼ੀ ਉਹਨਾਂ ਦੇ ਚਿਹਰਿਆਂ ਤੇ ਜਿਹੜੀ ਦਿਖਾਈ ਦੇ ਰਹੀ ਹੈ। ਤਾਂ ਜ਼ਰੂਰ ਤੁਸੀਂ ਵੀ ਜ਼ਰੂਰ ਘਰ ਬੈਠੇ ਦਰਸ਼ਨ ਦਿਦਾਰੇ ਜ਼ਰੂਰ ਕਰੋ, ਕਿਉਂਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਹਰ ਐਤਵਾਰ ਅਸੀਂ ਇੱਥੋਂ ਲਾਈਵ ਕਰਦੇ ਹਾਂ। ਜੋ ਸੰਗਤਾਂ ਇੱਥੇ ਨਹੀਂ ਪਹੁੰਚ ਪਾਉਂਦੀਆਂ, ਉਹ ਘਰ ਬੈਠੇ ਜ਼ਰੂਰ ਦਰਸ਼ਨ ਦਿਦਾਰੇ ਕਰਨ। ਅਸੀਂ ਆਸ ਕਰਦੇ ਹਾਂ, ਅਸੀਂ ਉਮੀਦ ਕਰਦੇ ਹਾਂ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਜ਼ਰੂਰ ਆਪਣੀ ਹਾਜ਼ਰੀ ਜ਼ਰੂਰ ਲਗਾਓ। ਕੈਮਰਾਮੈਨ ਮਨੋਜ ਨਾਲ ਮੈਂ ਮਾਨੋ ਲਾਈਵ।